ਕਿੰਨਾ ਕੁ ਨੁਕਸਾਨ ਹੋ ਗਿਆ ਹੈ? ਤੁਸੀਂ ਇੱਥੇ ਇੱਕ ਇੱਕ ਪਲ ਤੋਂ, ਪਹਿਲੀ ਘੜੀ ਤੋਂ ਜੁੜੇ ਹੋਏ ਹੋ।
ਸਾਰਾ ਕੁਝ ਹੀ ਇਹਨਾਂ ਦਾ, ਫਸਲ ਗਈ ਜ਼ਿਮੀਂਦਾਰ ਦੀ, ਸਾਰਾ ਕੁਝ ਚਲੇ ਗਿਆ।
ਜੀ ਜੀ
ਜੋ ਵੀ ਕਹਿੰਦੇ ਆ ਵੀ ਸਾਡਾ ਹੈਲਪ ਕਰੋ। ਪਹਿਲਾਂ ਛੋਟੀਆਂ ਕਿਸ਼ਤੀਆਂ ਸੀ, ਉਹਦੇ ਉੱਤੇ ਟਰੈਕਟਰ ਦਾ ਸਮਾਨ ਨਹੀਂ ਨਿਕਲਦਾ ਸੀ।
ਜੀ।
ਹੁਣ ਇਹ ਵੱਡਾ ਬੇੜਾ ਬਣਾਇਆ, ਇਹਦੇ ਉੱਤੇ ਕਾਫੀ ਸਮਾਨ ਜਿਹੜਾ ਹੈਗਾ ਲੈ ਸਕਦੇ। ਅਰਦਾਸ ਕਰੋ ਗੁਰੂ ਕੇ ਪਾਤਸ਼ਾਹ
ਕੋਈ ਐਗਜ਼ੈਕਟ ਸਾਡੇ ਕੋਲ ਨਹੀਂ ਪਤਾ ਲੱਗਦਾ ਟੀਵੀਆਂ ਦੇਖ ਕੇ ਨਾ ਵੀ ਕੌਣ ਕਿੰਨਾ ਤੰਗ ਹੈ, ਕੀ ਪਰਮਾਤਮਾ।
ਇਹ ਅਰਦਾਸ ਕਰੋ, ਪਾਤਸ਼ਾਹ ਕਿਰਪਾ ਕਰਨ ਇੱਥੇ।
ਬਾਬਾ, ਕਿੰਨਾ ਕੁ ਪਾਣੀ ਜਿਹੜਾ, ਕਿੰਨੇ ਕਿੰਨੇ ਫੁੱਟ ਹੋਏਗਾ?
ਪੰਦਰਾਂ ਪੰਦਰਾਂ ਫੁੱਟ ਆ ਜੀ ਪਾਣੀ ਉੱਥੇ।
ਅਜੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਵੀ ਹੈ।
ਬਹੁਤ ਡਰਾਉਣੀ ਤਸਵੀਰ ਆ ਉੱਥੇ। ਜ਼ਮੀਨ ਐ ਐ ਪਾਣੀ ਚੱਲ ਰਿਹਾ ਜਿਵੇਂ ਦਰਿਆ ਚੱਲ ਰਿਹਾ ਹੋਵੇ।
ਕਿੰਨੇ ਕੁ ਪਿੰਡ ਜਿਹੜੇ ਨੇ ਉਹ ਢਹਿ ਗਏ ਨੇ ਜਾਂ?
ਪੂਰਾ ਹੀ ਜਿਹੜਾ ਬਾਊਪੁਰ ਏਰੀਆ ਪੂਰਾ ਜਿਵੇਂ ਕਿ ਨਕਸ਼ੇ 'ਚ ਮਿਟਦਾ ਜਾ ਰਿਹਾ, ਉਹ ਕੰਮ ਹੋਏ ਹੋ ਰਿਹਾ।
ਬਾਬਾ ਜੀ, ਜਿੰਨੀ ਵੀ ਤਸਵੀਰਾਂ ਜਾਂ ਵੀਡੀਓਜ਼ ਅਸੀਂ ਅ, ਇੱਕ ਟੀਵੀ ਦੇ ਮਾਧਿਅਮ ਤੋਂ ਜਾਂ ਸੋਸ਼ਲ ਮੀਡੀਆ ਤੋਂ ਦੇਖ ਪਾਉਂਦੇ ਹਾਂ ਵੀ ਘਰ ਬਹੁਤ ਜ਼ਿਆਦਾ ਹੈ ਨਾ ਪਰੇਸ਼ਾਨ ਨੇ, ਕਿਉਂਕਿ ਘਰਾਂ ਦੇ ਘਰ ਖਰਾਬ ਹੋ ਗਏ ਨੇ।
ਇਹ ਪਰੇਸ਼ਾਨ ਤਾਂ ਹੈ, ਜਿਹਨੂੰ ਹੁਣ ਪੱਚੀ ਛੱਬੀ ਦਿਨ ਹੋਣ, ਉਹ ਆਲੇ ਦੁਆਲੇ ਬਾਹਰ ਹੀ ਨਾ ਨਿਕਲ ਪਾਵੇ, ਉਹ ਪਰੇਸ਼ਾਨੀ ਤੋਂ ਉਹੀ ਉਹੀ ਜਾਣਦਾ, ਆਪਾਂ ਤਾਂ ਕਹਿ ਹੀ ਸਕਦੇ ਹਾਂ। ਜਦੋਂ ਪਾਣੀ ਥੱਲੇ ਜਾਊਗਾ, ਜੋ ਇਹਨਾਂ ਦਾ ਕੁਝ ਹੋਇਆ, ਅਸੀਂ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਹੁਣ ਪਹਿਲਾਂ ਖਾਣ ਪੀਣ ਵਾਲੀ ਵਸਤੂਆਂ ਦੀ ਬੇਨਤੀ ਕੀਤੀ ਸੀ, ਫਿਰ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਲਈ ਕੌਣ ਕੀ ਕਰਨਾ ਚਾਹੁੰਦਾ ਕਰ ਦਿਓ।
ਜੀ,
ਸਾਡੀ ਲੋਕਾਂ ਨੇ ਇਹੀ ਅਪੀਲ ਆ ਵੀ ਇਹ ਜ਼ਰੂਰ ਮਦਦ ਕਰੋ, ਟਰੈਕਟਰ ਲਿਆਓ, ਉਸ ਤੋਂ ਬਾਅਦ ਡੀਜ਼ਲ ਲਿਆਓ, ਆਪਦਾ ਟਰੈਕਟਰ ਇਹਨੇ ਮਦਦ ਕਰੀਏ ਆਪਾਂ ਵੱਧ ਤੋਂ ਵੱਧ ਭਰਾਵਾਂ ਦੀ ਬਾਂਹ ਫੜੀਏ, ਫੇਰ ਹੀ ਆਪਾਂ punjab ਨੂੰ ਪਠਾ ਸਕਾਂਗੇ।
ਜੀ। ਭਾਜੀ, ਇਹ ਚੀਜ਼ਾਂ ਹਜੇ ਹੋ ਰਹੀਆਂ ਨੇ ਪਿਕਨਿਕ ਵਾਲੀਆਂ?
ਹੋ ਰਹੀਆਂ ਜੀ ਬਹੁਤ ਆ।
ਵਾਕਈ ਲੋਕਾਂ ਦੇ ਦਿਲ।
ਐਨਡੀਆਰਐਫ ਦੀ ਸਾਡੀ ਟੀਮ ਆ, ਪਿਕਨਿਕ ਮਨਾ ਰਹੀ ਆ।
ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ ਹੋ ਰਹੀਆਂ ਜੀ, ਬਹੁਤ ਜ਼ਿਆਦੀਆਂ।
ਲੈ ਮੈਨੂੰ ਅਸੀਂ ਵੀਡੀਓ ਬਣਾਈ, ਤੁਹਾਨੂੰ ਉਹਨੇ ਦਿੰਨੇ ਵੀਡੀਓ ਅਸੀਂ।
ਵੀਡੀਓ ਵਿਖਾਉਣੇ ਤੁਹਾਨੂੰ ਸਬੂਤ ਅਸੀਂ ਆਹ ਬੇੜਾ ਜਿਹੜਾ ਲੈ ਕੇ ਆਏ।
ਹਾਂਜੀ, ਕੋਈ ਮਦਦ ਨਹੀਂ ਕਰ ਰਹੇ ਇੱਥੇ। ਇਹ ਬਾਬਾ ਜੀ ਮਦਦ ਕਰ ਰਹੇ ਦਿਨ ਰਾਤ, ਰਾਤ ਨੂੰ ਜਾਂਦੇ ਆ, ਤੜਕੇ ਫਿਰ ਇੱਥੇ ਹਾਜ਼ਰ ਹੁੰਦੇ ਆ।
ਜਜ਼ਬਾਤ ਹੈ ਕਿ ਹੁਣ ਹੱਥ ਪੈਰ ਮੇਰੇ ਕੰਬ ਰਹੇ ਨੇ ਕਿ ਜਦ ਤੱਕ ਸੁਣਦੇ ਆ ਕਿ ਹਜੇ ਵੀ ਪਿੱਛੇ ਲੋਕ ਬੈਠੇ ਨੇ ਘਰਾਂ 'ਚ। ਆਪਾਂ ਟੀਵੀਆਂ 'ਚ ਦੇਖਦੇ ਹਾਂ ਜਿੱਦਾਂ ਇਹ ਕਹਿ ਰਹੇ ਨੇ ਲੋਕ ਆ ਕੇ ਤੇ ਪਿਕਨਿਕ ਮਨਾਉਂਦੇ ਨੇ, ਫੋਟੋਆਂ ਖਿੱਚਦੇ ਨੇ। ਉਹ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਕਰੋ। ਤੁਸੀਂ ਬੜੇ ਐਕਟਰ ਹੋ, ਸੈਲੈਬ੍ਰਿਟੀ ਹੋ, ਨੇਤਾ ਹੋ, ਉਹ ਕਰਨ ਦਾ ਟਾਈਮ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਬਾਓਵਾਲ ਬੰਨ ਤੇ, ਜਿੱਥੇ ਅ, ਬਾਬਾ ਜੀ ਸੀਚੇਵਾਲ ਜੀ ਪਿੰਡਾਂ 'ਚ ਜਿਹੜੇ ਹੁਣ ਵੀ ਘਰ ਨੇ ਜਿਹਨਾਂ ਦਾ ਸਮਾਨ ਰਹਿ ਗਿਆ, ਵੱਡਾ ਬੇੜੇ ਤੋਂ ਮੰਗਵਾ ਰਹੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਤੇ ਜਾਣਦੇ ਆ ਕਿ ਕਿੰਨਾ ਕੁ ਏਰੀਆ ਜਿਹੜਾ ਇੱਥੇ, ਕਿੰਨੇ ਕੁ ਪਿੰਡ ਜਿਹੜੇ ਉਹ ਢਹਿ ਗਏ ਨੇ, ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਤੇ ਕਿਸ ਤਰੀਕੇ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਅ, ਪਹਿਲੇ ਤੇ ਮੈਂ ਦੇਖ ਰਹੀ ਸੀ ਹੁਣੇ ਵੱਡਾ ਬੇੜਾ ਆਇਆ, ਤੁਸੀਂ ਸਮਾਨ ਮੰਗਵਾਇਆ ਪਿੰਡ ਚੋਂ ਕਿਸੇ ਘਰ ਦਾ, ਹੈ ਨਾ? ਸੋ ਹਮੇਸ਼ਾ ਹੀ ਦੇਖਿਆ ਜਾਂਦਾ ਵੱਟੇ ਇਕੱਠ 'ਚ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤੇ ਤੁਸੀਂ ਜਿਹੜਾ ਉਹ ਉਹ ਦੋਨੋਂ ਬਾਹਾਂ ਖੋਲ ਕੇ ਤੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਸੰਭਾਲਦੇ ਹੋ, ਹੈ ਨਾ? ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿੰਨਾ ਕੁ ਏਰੀਆ ਕੀ ਇੱਥੇ, ਕਿੰਨਾ ਕੁ ਜਿਹੜਾ ਹੈਗਾ ਬਾੜ ਅ, ਜਿਹੜਾ ਪ੍ਰਭਾਵਿਤ ਏਰੀਆ ਹੈਗਾ, ਕਿੰਨਾ ਕੁ ਨੁਕਸਾਨ ਹੋ ਗਿਆ ਹੈ? ਤੁਸੀਂ ਇੱਥੇ ਇੱਕ ਇੱਕ ਪਲ ਤੋਂ, ਪਹਿਲੀ ਘੜੀ ਤੋਂ ਜੁੜੇ ਹੋਏ ਹੋ।
ਸਾਰਾ ਕੁਝ ਹੀ ਇਹਨਾਂ ਦਾ, ਫਸਲ ਗਈ ਜ਼ਿਮੀਂਦਾਰ ਦੀ, ਸਾਰਾ ਕੁਝ ਚਲੇ ਗਿਆ।
ਜੀ।
ਬਾਕੀ ਆਪਣੀ ਜਾਨ ਬਚਾ ਕੇ ਨਿਕਲ ਗਏ। ਸਮਾਨ ਜਿਹੜਾ ਜੋ ਰੁੜਨਾ ਸੀ ਰੁੜ ਗਿਆ, ਜਿਹੜਾ ਕੁਝ ਇਹਨਾਂ ਨੇ ਨਾਲ ਹੌਸਲਾ ਕਰਕੇ ਕੱਢ ਲਿਆ, ਉਹ ਕੱਢ ਵੀ ਰਹੇ ਆ, ਗਾਂਹ ਵੀ ਇਹਨਾਂ ਨਾਲ ਲੱਗੇ ਹੋਏ, ਇਹਨਾਂ ਦੀ ਮ- ਮਦਦ ਕਰ ਰਹੇ ਆ।
ਜੀ
ਜੋ ਵੀ ਕਹਿੰਦੇ ਆ ਵੀ ਸਾਡਾ ਹੈਲਪ ਕਰੋ।
ਹਾਂਜੀ ਹਾਂਜੀ।
ਪਹਿਲਾਂ ਛੋਟੀਆਂ ਕਿਸ਼ਤੀਆਂ ਸੀ, ਉਹਦੇ ਉੱਤੇ ਟਰੈਕਟਰ ਦਾ ਸਮਾਨ ਨਹੀਂ ਨਿਕਲਦਾ ਸੀ। ਹੁਣ ਇਹ ਵੱਡਾ ਬੇੜਾ ਬਣਾਇਆ, ਇਹਦੇ ਉੱਤੇ ਕਾਫੀ ਸਮਾਨ ਜਿਹੜਾ ਹੈਗਾ ਲਿਆ ਸਕਦੇ।
ਪਰ ਕਿਸੇ ਦੀ ਜਾਨ ਤਾਂ ਨਹੀਂ ਗਈ ਕਿਸੇ ਦੀ ਲੋਕਾਂ ਦੀ, ਸਾਰੇ ਮਿਹਰ ਰਹੀ ਬਾਬਾ ਜੀ ਬਸ ਉਹੀ ਨਾ, ਉਹੀ ਹੁੰਦਾ ਕਿ ਸਾਨੂੰ ਉੱਪਰ ਨਹੀਂ ਪਤਾ ਲੱਗਦਾ ਟੀਵੀਆਂ ਦੇਖ ਕੇ ਨਾ ਵੀ ਕੌਣ ਕਿੰਨਾ ਤੱਕਦਾ, ਕੀ ਪਰਮਾਤਮਾ ਜਾਨ ਮਾਲ ਦੀ ਕੋਈ।
ਨਹੀਂ ਨਹੀਂ ਕੋਈ ਇਹੋ ਜਿਹੀ ਕੁਝ ਨਹੀਂ। ਮਹਾਰਾਜ ਅਰਦਾਸ ਕਰੋ, ਅਰਦਾਸ ਕਰੋ ਗੁਰੂ ਦੇ ਪਾਤਸ਼ਾਹ ਤੋਂ, ਨਹੀਂ ਅਰਦਾਸ ਕਰੋ ਪਾਤਸ਼ਾਹ ਕਿਰਪਾ ਕਰਨ। ਇੱਥੇ ਰੈਗੂਲਰ ਅਸੀਂ ਉਹਨਾਂ ਦਾ ਅਮ, ਪਸ਼ੂਆਂ ਦਾ ਨਹੀਂ ਪਤਾ, ਉਹ ਤਾਂ ਜਿਹੜੀ ਗਿਣਤੀ ਕਰਨਗੇ, ਕੋਈ ਵੀ ਇਹੋ ਜਿਹਾ ਅਹ, ਨਹੀਂ ਵਾਪਰਿਆ ਮਦਦ ਮੇਰੇ।
ਹਾਂਜੀ, ਪਰਮਾਤਮਾ ਦਾ ਸ਼ੁਕਰ ਹੈ, ਪਰ ਦੇਖੋ ਤੁਸੀਂ ਇੰਨਾ ਹੌਸਲਾ ਕਰਕੇ ਇੱਥੇ ਸਾਰਿਆਂ ਦੇ ਨਾਲ ਖੜੇ ਹੋ।
ਜੀ ਜੀ ਠੀਕ ਹੈ, ਉਹਨਾਂ ਨੂੰ ਹੁਣ ਆਪਾਂ ਕਰ ਵੀ ਕੀ ਸਕਦੇ।
ਹਾਂਜੀ ਹਾਂਜੀ।
ਬਾਬਾ ਜੀ, ਕਿੰਨਾ ਕੁ ਪਾਣੀ ਜਿਹੜਾ, ਕਿੰਨੇ ਕਿੰਨੇ ਫੁੱਟ ਹੋਏਗਾ?
ਪੰਦਰਾਂ ਪੰਦਰਾਂ ਫੁੱਟ ਆਈ ਪਾਣੀ ਉੱਥੇ, ਬਹੁਤ ਡਰਾਉਣੀ ਤਸਵੀਰ ਆ ਉੱਥੇ।
ਅਜੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਵੀ ਹੈ ਜਿਹੜੇ।
ਜ਼ਮੀਨ ਐ ਐ ਪਾਣੀ ਚੱਲ ਰਿਹਾ ਜਿਵੇਂ ਦਰਿਆ ਚੱਲ ਰਿਹਾ ਹੋਵੇ।
ਕਿੰਨੇ ਕੁ ਪਿੰਡ ਜਿਹੜੇ ਨੇ ਉਹ ਢਹਿ ਗਏ ਨੇ ਜਾਂ?
ਪੂਰਾ ਹੀ ਜਿਹੜਾ ਇਹ ਬਾਊਪੁਰ ਏਰੀਆ ਪੂਰਾ ਜਿਵੇਂ ਕਿ ਨਕਸ਼ੇ 'ਚੋਂ ਮਿਟਦਾ ਜਾ ਰਿਹਾ, ਉਹ ਕੰਮ ਹੋਏ ਹੋ ਰਿਹਾ।
ਜੀ
ਕਿੰਨੀ ਕੁ ਦੂਰ ਹੈ ਇੱਥੋਂ ਘਰ?
ਅਗਲੇ ਬੰਨੇ ਸਾਰੇ ਘਰ ਜਿੰਨੇ ਖਤਮ ਹੋ ਗਏ, ਪੰਦਰਾਂ ਵੀਹ ਘਰ ਖਤਮ ਹੋ ਚੁੱਕੇ ਆ ਜੀ।
ਇਹ
ਇਹਦੇ ਪਿੱਛੇ ਨੇ, ਹੋਰ ਦੂਰ ਹੈ?
ਹਾਂਜੀ,
ਇਸੇ ਤਰ੍ਹਾਂ ਹੀ ਗਾਂਹ ਦੀ ਗਾਂਹ ਉਹ ਢਾਈ ਆਉਂਦਾ, ਜਿਹਦੇ ਸਮਾਨ ਇਹ ਚੱਕੀ ਆਉਂਦੇ ਆ।
ਢਾਈ ਆਉਂਦਾ ਜੀ ਜਿਵੇਂ ਜਿਵੇਂ ਪਾਣੀ ਇੰਨੀ।
ਜਦੋਂ ਐਨ ਪਾਣੀ ਨੇੜੇ ਆਉਂਦਾ, ਕੋਈ ਸਮਾਨ ਕੱਢ ਕੇ ਲਿਆਉਂਦੇ ਆ। ਇਹਨਾਂ ਨੂੰ ਆਸ ਆ ਵੀ ਪਾਣੀ ਥੱਲੇ ਚੱਲ ਜੂਗਾ, ਅਸੀਂ ਬਚ ਜਾਂਗੇ।
ਬਹੁਤ ਬਹੁਤ ਖਤਰਨਾਕ ਸੀਨ ਆ ਜੀ ਅੱਗੇ ਵੇਖਣ ਵਾਲਾ।
ਜੀ
ਮੇਰਾ ਹਲਕਾ ਕੋਟਕਪੂਰਾ ਹੀ, ਮੈਂ ਭੈਰੋ ਪੱਟੀ ਮੇਰਾ ਪਿੰਡ ਆ ਜੀ, ਸਰਪੰਚ ਉੱਥੋਂ ਦਾ ਮੈਂ ਮੌਜੂਦਾ ਜੀ।
ਜੀ
ਮੈਂ ਇਹਨਾਂ ਭਰਾਵਾਂ ਦੀ ਮਦਦ ਵਾਸਤੇ ਇਹਨਾਂ ਨਾਲ ਮਦਦ ਕਰਾਇਆ ਨਾਲਿਆਂ ਦੀ।
ਜੀ ਬਾਬਾ ਜੀ, ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਵੈਸੇ ਤਾਂ ਸਾਡਾ ਪੰਜਾਬ ਦਾ ਇੱਕ ਹੈਗਾ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ, ਕੋਈ ਸੰਤਾਪ ਹੰਢਾਉਣਾ ਪੈਂਦਾ ਤੇ ਇਕਜੁੱਟ ਹੋ ਜਾਂਦੇ ਨੇ। ਸਮਾਨ ਭਰ ਭਰ ਕੇ ਆ ਰਿਹਾ, ਫਿਰ ਵੀ ਮੈਂ ਚਾਹਾਂਗੀ ਕਿ ਤੁਸੀਂ ਆਪਣੇ ਮਾਧਿਅਮ ਤੋਂ ਦੱਸੋ ਕਿ ਕਿਹੜੇ ਸਮਾਨ ਦੀ ਹੁਣ ਐਕਚੁਅਲ ਜ਼ਰੂਰਤ ਹੈ, ਕਿਉਂਕਿ ਮੈਨੂੰ ਵੈਸੇ ਵੀ ਲੱਗਦਾ ਕਿ ਪਾਣੀ ਜਾਣ ਤੋਂ ਬਾਅਦ ਜਿਹੜੀ ਆ ਮੇਨ ਜ਼ਰੂਰਤਾਂ ਪਤਾ ਲੱਗਣਗੀਆਂ ਹੁਣ।
ਇਸ ਵੇਲੇ ਅਜੇ ਨਾ ਬ੍ਰੈਡ ਪਕੌੜੇ ਕਿਸੇ ਚੀਜ਼ ਦੀ ਲੋੜ ਨਹੀਂ ਜੀ।
ਜੀ।
ਸਾਰਿਆਂ ਨੂੰ ਪਸ਼ੂਆਂ ਦਾ ਚਾਰਾ ਵੀ ਅਜੇ ਕਾਫੀ ਆ। ਥੋੜੇ ਦਿਨ 'ਚ ਪਾਣੀ ਉਤਰ ਜਾਣਾ, ਫਿਰ ਤੁਸੀਂ ਆਪ ਟਰਾਲੀਆਂ ਭਰ ਕੇ ਜੋ ਮਰਜ਼ੀ ਲੈ ਆਇਓ, ਜਿਹੜੀ ਚੀਜ਼ ਆ ਇਹ ਘਰਾਂ 'ਚ ਟਿਕਾ ਲੈਣਗੇ। ਹਜੇ ਇੱਥੇ ਕੁਛ ਨੇੜੇ ਨੇੜੇ ਵਾਲੇ ਪਿੰਡਾਂ 'ਚ ਪ੍ਰਸਾਦਾ ਪਾਣੀ ਲਿਆਉਣ, ਜਿਹੜੇ ਦੂਰੋਂ ਪ੍ਰਸਾਦਾ ਪਕਾ ਕੇ ਟਰਾਲੀਆਂ 'ਚ ਰੱਖ ਕੇ ਤੁਰਦੇ ਆ। ਇੱਥੇ ਸਮਾਂ ਜਿਹੜੀ ਗਰਮੀ ਦਾ ਦਿਨ ਆ, ਉਹ ਖਰਾਬ ਹੋ ਜਾਂਦਾ, ਉਹ ਵੀ ਨਾਲ ਲੈ ਕੇ ਆਉਣ।
ਪਰ ਬਾਬਾ ਜੀ, ਪ- ਜਿਹੜੇ ਫੈਮਲੀਜ਼ ਰੈਸਕਿਊ ਕੀਤੀਆਂ ਗਈਆਂ ਨੇ, ਜਿਹੜੀਆਂ ਕੱਢ ਕੇ ਲੈ ਕੇ ਜਾ- ਗਏ ਨੇ, ਉਹ ਕਿੱਧਰ ਗਏ ਨੇ ਫਿਰ ਹੁਣ?
ਉਹਨਾਂ ਦੇ ਅਹ, ਕੋਈ ਮਾਮੇ, ਤਾਏ, ਮਾਸੀ, ਫੁੱਫੜ, ਕਿਸ ਤਰ੍ਹਾਂ ਦਾ ਵੀ ਉਹਨਾਂ ਦਾ ਜਿੱਥੇ ਹੈਗਾ ਸਹਾਰਾ, ਉੱਥੇ ਚਲੇ ਗਏ। ਕੁਛ ਕੈਂਪਾਂ ਦੇ ਵਿੱਚ ਵੀ ਥੋੜਾ ਬਹੁਤਾ ਜਿਨ੍ਹਾਂ ਦੇ ਨਹੀਂ ਉੱਥੇ ਠਹਿਰੇ ਹੋਏ ਆ, ਉਹਨਾਂ ਨੂੰ ਫੀਡ ਵਗੈਰਾ ਜੋ ਕੁਝ ਪਸ਼ੂਆਂ ਨੂੰ ਵੀ ਮਿਲ ਰਿਹਾ।
ਜੀ ਜੀ ਬਾਬਾ ਜੀ, ਜਿੰਨੀ ਵੀ ਤਸਵੀਰਾਂ ਜਾਂ ਵੀਡੀਓਜ਼ ਅਸੀਂ ਅ, ਇੱਕ ਟੀਵੀ ਦੇ ਮਾਧਿਅਮ ਤੋਂ ਜਾਂ ਸੋਸ਼ਲ ਮੀਡੀਆ ਤੋਂ ਦੇਖ ਪਾਉਂਦੇ ਹਾਂ ਵੀ ਘਰ ਬਹੁਤ ਜ਼ਿਆਦਾ ਹੈ ਨਾ ਪਰੇਸ਼ਾਨ ਨੇ, ਕਿਉਂਕਿ ਘਰਾਂ ਦੇ ਘਰ ਖਰਾਬ ਹੋ ਗਏ ਨੇ।
ਇਹ ਪਰੇਸ਼ਾਨ ਤਾਂ ਹੈ, ਜਿਹਨੂੰ ਹੁਣ ਪੱਚੀ ਛੱਬੀ ਦਿਨ ਹੋਣ, ਉਹ ਆਲੇ ਦੁਆਲੇ ਬਾਹਰ ਹੀ ਨਾ ਨਿਕਲ ਪਾਵੇ, ਉਹ ਪਰੇਸ਼ਾਨੀ ਤੋਂ ਉਹੀ ਉਹੀ ਜਾਣਦਾ, ਆਪਾਂ ਤਾਂ ਕਹਿ ਹੀ ਸਕਦੇ।
ਜੀ, ਕੁਝ ਪਰਿਵਾਰਾਂ ਨੇ ਆਪਣੇ ਤੁਹਾਡੇ, ਮਤਲਬ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਦੋਂ ਇੱਥੋਂ ਕੱਢ ਕੇ ਲੈ ਕੇ ਜਾ ਰਹੇ ਸੀ?
ਅਸੀਂ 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 ਰੋਜ਼ਾਨਾ ਉਹਨਾਂ ਕੋਲ ਹੁਣ ਵੀ ਜਾਂਦੇ ਹਾਂ।
ਹਾਂ,
ਜੀ ਜੀ
ਇਹਨਾਂ ਸਮਾਨ ਲੈ ਇਹਨਾਂ ਦਾ ਘਰ ਡਾਕਟਰ।
ਤੁਹਾਡਾ ਸਮਾਨ ਲੈ ਕੇ ਆਏ ਨੇ?
ਅੱਛਾ, ਤੁਹਾਡਾ ਸਮਾਨ ਆਇਆ ਹੈ?
ਹਾਂਜੀ।
ਅ, ਜੀ, ਅ, ਇਹ ਸਮਾਨ ਸਾਰਾ ਠੀਕ ਹੈ ਜਿਹੜਾ ਆਇਆ ਹੈ?
ਹਾਂਜੀ, ਸਮਾਨ ਜਿਹੜਾ ਕੋਈ ਨਿਕਲਿਆ ਉਹ ਲੈਣ ਦਾ, ਕੁਛ ਅਜੇ ਪਿਆ ਘਰੇ, ਦਾਣੇ ਦੂਣੇ ਲੈਣ ਦੇ, ਬੈੱਡ ਬੁੱਡ ਲੈਂਦੇ ਆ।
ਤੇ ਪਰਿਵਾਰ ਸਾਰਾ ਠੀਕ ਹੈ?
ਹਾਂਜੀ, ਪਰਿਵਾਰ ਠੀਕ ਆ। ਹਾਂਜੀ।
ਜੀ ਅ, ਬਾਬਾ ਜੀ, ਮੈਂ ਜ਼ਰੂਰ ਜਾਣਨਾ ਚਾਹਾਂਗੀ, ਤੁਸੀਂ ਇੱਕ ਗੱਲ ਦਾ ਜ਼ਿਕਰ ਕਰ ਰਹੇ ਸੀ ਵੀ ਜਿਹੜੇ ਪਰਿਵਾਰ ਆ ਰਹੇ ਨੇ ਉਹਨਾਂ ਨੂੰ ਪਤਾ ਹੈ ਕਿ ਵਾਪਸ ਗਿਆਂ ਨੂੰ ਘਰ ਆਉਣਾ ਨਹੀਂ, ਅਸੀਂ ਆਉਣਾ ਨਹੀਂ ਇੱਦਾਂ, ਇਹ ਤੇ ਸਾਨੂੰ ਘਰ ਮਿਲਣਾ ਨਹੀਂ ਜਿੱਦਾਂ ਬਣਾਇਆ ਸੀਗਾ। ਉਹ ਮੈਂ ਚਾਹਾਂਗੀ ਕਿ ਜ਼ਰੂਰ ਦੱਸੋ ਕਿ ਉਹ ਉਹ ਲੋਕਾਂ ਦੀ ਜਿਹੜੀ ਪਰੇਸ਼ਾਨੀ ਹੈ ਤੁਸੀਂ ਹਰ ਵਕਤ ਹੰਢਾ ਰਹੇ ਹੋ।
ਅਸੀਂ ਕਹਿੰਦੇ ਹਾਂ ਕਿ ਉਹ ਪਰੇਸ਼ਾਨੀ ਜਿਹੜੀ ਹੈਗੀ ਆ ਕਿ ਉਹ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆ।
ਜੀ
ਜਦੋਂ ਪਾਣੀ ਥੱਲੇ ਜਾਊਗਾ, ਜੋ ਇਹਨਾਂ ਦਾ ਕੁਝ ਹੋਇਆ, ਅਸੀਂ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਹੁਣ ਪਹਿਲਾਂ ਖਾਣ ਪੀਣ ਵਾਲੀ ਵਸਤੂਆਂ ਦੀ ਬੇਨਤੀ ਕੀਤੀ ਸੀ, ਫਿਰ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਲਈ ਕੌਣ ਕੀ ਕਰਨਾ ਚਾਹੁੰਦਾ ਕਰ ਦਿਓ।
ਜੀ ਜੀ
ਟਰਾਲੀ ਆਪਦੀ ਲੈ ਕੇ ਆਓ, ਟਰੱਕ ਲੈ ਕੇ ਇਹਨਾਂ ਦੇ ਘਰੇ ਲਾਓ, ਜਿਹਨੇ ਬਣਾਉਣਾ ਕਿਸੇ ਦਾ ਮਕਾਨ ਬਣਾ ਦਿਓ, ਘਰ ਬਣਾ ਦਿਓ, ਜੋ ਕਰਨਾ ਚਾਹੁੰਦਾ ਕਰ ਦਿਓ। ਪਰ ਇਸ ਵੇਲੇ ਹਜੇ ਕੁਛ ਨਾ ਭੇਜਿਓ।
ਰਾਈਟ ਜੀ।
ਨਾ ਤੂੜੀ ਦੀ ਲੋੜ ਆ, ਤੂੜੀ ਕਿੱਥੇ ਲੈ ਕੇ ਜਾਵਾਂਗੇ?
ਸਹੀ ਗੱਲ ਹੈ ਬਾਬਾ ਜੀ।
ਸੋ ਇਹੋ ਜਿਹਾ ਕੁਝ ਵੀ ਨਹੀਂ ਚਾਹੀਦਾ। ਉਹ ਹੁੰਦੀ ਹੈ ਇਹ ਪਹਿਲੇ ਦੋ ਤਿੰਨ ਦਿਨ ਚ।
ਦੋ ਤਿੰਨ ਦਿਨ ਔਖਾ ਹੋ।
ਹੁਣ ਤਾਂ ਇਹਨਾਂ ਦਾ ਜਿਹੜਾ ਹੈਗਾ ਸਾਰਾ ਜਿੱਥੇ ਨਹੀਂ ਆ, ਹਾਂ ਲੋੜ ਹੈ ਇਹਨਾਂ ਨੂੰ, ਇਹਨਾਂ ਨੂੰ ਚਾਹੇ ਉਹ ਉਹ ਲੋੜ ਪੈਂਦੀ ਹੈਗੀ ਆ, ਉਹ ਜਿਹੜਾ ਆਹ, ਆਪਣੀ ਗੈਸ ਦੀ ਆ, ਉਹ ਸਿਲੰਡਰ ਦੇ ਰਹੇ ਆ ਜਾਂ ਹੋਰ ਚੀਜ਼ ਦੀ ਜਿੱਥੇ ਜਿਹੜੇ ਅੰਦਰ, ਕਿਉਂਕਿ ਅੰਦਰ ਪ- ਪਰਿਵਾਰ ਆ ਉਹਨਾਂ ਦੇ, ਉਹ ਆਪਣੀ ਰੋਟੀ ਪਾਣੀ ਵੀ ਪਕਾਉਂਦੇ ਆ।
ਜੀ
ਜਿਹੜੇ ਨਹੀਂ ਪਕਾਉਂਦੇ ਉਹਨਾਂ ਤੱਕ ਅਸੀਂ ਆਪ ਪਹੁੰਚਦੀ ਕਰਦੇ ਕੋਸ਼ਿਸ਼ ਕਰਦੇ।
ਨਹੀਂ, ਅਸੀਂ ਆਪਣਾ ਨੰਬਰ ਦੇ ਕੇ ਚੱਲੇ ਇਹਨਾਂ ਨੂੰ ਆਪਣਾ, ਜਿਹੜੀ ਚੀਜ਼ ਦੀ ਜ਼ਰੂਰਤ ਹੋਊਗੀ
ਇੱਕ ਨਾ ਤੇ
ਕੋਈ ਨਹੀਂ, ਕੋਈ ਨਹੀਂ,
ਸਾਨੂੰ ਦੱਸਣ, ਅਸੀਂ ਜ਼ਰੂਰ ਆਵਾਂਗੇ।
ਨਹੀਂ, ਕਰੋੜਾਂ
ਇਹਨਾਂ ਨੂੰ
ਮੈਂ ਨੰਬਰ ਲਿਖਾ
ਕਰੋੜਾਂ ਅਰਬਾਂ ਦਾ ਖਰਚਾ ਹੋਣਾ, ਨਾ ਕਿ ਕੋਈ
ਜੀ
ਨਹੀਂ ਨਹੀਂ ਅਸੀਂ
ਮਾੜੀ ਮੋਟੀ ਗੱਲ ਆ। ਬਾਅਦ ਵੀ ਕੋਈ ਵੀ ਵੀਰ ਜਿਹੜੇ ਨਾਲ ਸਾਰਿਆਂ ਨੂੰ ਅਪੀਲ ਕਰਦੇ ਆ, ਹੱਥ ਜੋੜ ਕੇ, ਰਾਸ਼ਨ ਨਾ ਬੇਕਦਰੀ ਹੋਈ ਜਾਂਦੀ, ਰਾਸ਼ਨ ਦੀ ਨਾ ਲਿਆਓ।
ਨਹੀਂ ਅਸੀਂ
ਜੇ ਤੁਹਾਨੂੰ ਚ- ਮਤਲਬ ਮਦਦ ਕਰਨੀ ਹੈ ਲੋਕਾਂ ਦੀ ਤੇ ਇਹ ਤੋਂ ਬਾਅਦ ਡੀਜ਼ਲ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, ਬਹੁਤ ਜ਼ਿਆਦਾ ਜ਼ਰੂਰਤ ਹੋਣੀ।
ਜੀ
ਹੁਣ ਇਹ ਦਸ ਦਸ ਕਿਲੋ ਆਪਣਾ ਡਾਊਨ ਪਾਣੀ ਚੱਲੀ ਜਾਂਦਾ ਤੇ ਜ਼ਮੀਨ ਸਾਰੀ ਖਤਮ ਹੋਈ ਜਾਂਦੀ, ਦਰਿਆ ਬਣੀ ਜਾਂਦਾ।
ਜੀ
ਉਹ ਦੱਸੋ ਕਿਵੇਂ ਠੀਕ ਹੋਊਗੀ? ਇਹ ਤਾਂ ਪਹਿਲਾਂ ਹੀ ਤੇਈ ਚ ਮਾਰ ਮਾਰ ਚੁੱਕੇ ਆ, ਹੁਣ ਪੱਚੀ ਤੋਂ ਫੇਰ ਆ ਹੋ ਗਿਆ ਜੀ।
ਜੀ।
ਸਾਡੀ ਲੋਕਾਂ ਨੇ ਇਹੀ ਅਪੀਲ ਆ ਵੀ ਇਹ ਜ਼ਰੂਰ ਮਦਦ ਕਰੋ, ਟਰੈਕਟਰ ਲਿਆਓ, ਉਸ ਤੋਂ ਬਾਅਦ ਡੀਜ਼ਲ ਲਿਆਓ, ਆਪਦਾ ਟਰੈਕਟਰ ਇਹਨੇ ਮਦਦ ਕਰੀਏ। ਆਪਾਂ ਵੱਧ ਤੋਂ ਵੱਧ ਭਰਾਵਾਂ ਦੀ ਬਾਂਹ ਫੜੀਏ, ਫੇਰ ਹੀ ਆਪਾਂ punjab ਨੂੰ ਪਠਾ ਸਕਾਂਗੇ।
ਜੀ ਜੀ
ਤੇ ਜੇ ਇੱਥੇ ਆ ਕੇ ਫੋਟੋਆਂ ਕਰਾਉਣੀਆਂ ਤੇ ਪਾਣੀ ਕਾ ਘੁੰਮ ਕੇ ਜਾ ਵੜੇ ਜਿਵੇਂ ਪਿਕਨਿਕ, ਉਹ ਕੰਮ ਨਾ ਕਰੋ ਇੱਥੇ ਆ ਕੇ।
ਹਾਂਜੀ ਹਾਂਜੀ
ਉਹ ਲੋਕ ਪਹਿਲਾਂ ਹੀ ਬਹੁਤ ਦੁਖੀ ਇਹ।
ਜੀ ਭਾਜੀ, ਇਹ ਚੀਜ਼ਾਂ ਹਜੇ ਹੋ ਰਹੀਆਂ ਨੇ ਪਿਕਨਿਕ ਵਾਲੀਆਂ?
ਹਾਂਜੀ, ਹੋ ਰਹੀਆਂ ਜੀ ਬਹੁਤ ਆ।
ਵਾਕਈ ਲੋਕਾਂ ਦੇ ਦਿਲ
ਇੰਡੀਆ ਅਰਬ ਦੀ ਫੱਬੀ ਟੀਮ ਆ, ਪਿਕਨਿਕ ਮਨਾ ਰਹੀ ਆ।
ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ ਹੋ ਰਹੀਆਂ ਜੀ, ਬਹੁਤ ਜ਼ਿਆਦੀਆਂ।
ਲੈ ਮੈਨੂੰ ਅਸੀਂ ਵੀਡੀਓ ਬਣਾਈ ਤੁਹਾਨੂੰ ਉਹਨੇ ਦਿੰਨੇ ਵੀਡੀਓ ਅਸੀਂ।
ਵੀਡੀਓ ਵਿਖਾਉਣੇ ਤੁਹਾਨੂੰ ਸਬੂਤ।
ਹਾਂਜੀ, ਕੋਈ ਮਦਦ ਨਹੀਂ ਕਰ ਰਹੇ ਇੱਥੇ।
ਅਸੀਂ ਆਹ ਬੇੜਾ ਜਿਹੜਾ ਲੈ ਕੇ ਆਏ ਆ।
ਇਹ ਬਾਬਾ ਜੀ ਮਦਦ ਕਰ ਰਹੇ ਦਰ ਰਾਤ ਰਾਤ ਨੂੰ ਜਾਂਦੇ ਆ, ਤੜਕੇ ਫਿਰ ਇੱਥੇ ਹਾਜ਼ਰ ਹੁੰਦੇ ਆ।
ਬਾਬਾ ਜੀ ਦਾ ਬੇੜਾ ਜੀ, ਦੋ ਘਰ ਦਾ ਸਮਾਨ ਆ ਜੀ।
ਜੀ।
ਬਾਬਾ ਜੀ ਦਾ ਬੇੜਾ ਵਾ। ਸਵੇਰੇ ਕੱਲ ਵੀ ਆਏ, ਬਾਬਾ ਜੀ ਨੇ ਸਾਨੂੰ, ਸਾਡਾ ਪਿੰਡ ਆਲੀ ਖੁਰਦਾ ਜੀ, ਇਹ ਮੇਰੇ ਮਾਮਾ ਜੀ ਦਾ ਲੜਕਾ ਸਰਪੰਚ ਆਏ ਇੱਥੋਂ ਮਤਲਬ ਸੇਵਾ ਵਾਸਤੇ।
ਜੀ। ਹਾਂਜੀ। ਜੀ ਵੀਰ ਜੀ।
ਬਾਬਾ ਜੀ ਨੇ ਸਾਨੂੰ ਕੱਲ ਵੀ ਲਾਇਆ ਵੀ ਇੱਥੇ ਆਪਾਂ ਨੂੰ ਅਹ, ਨੌਜਵਾਨ ਸਿੰਘ ਅਹ, ਜ਼ਰੂਰਤ ਆ ਵੀ ਜਿੱਥੋਂ ਘ- ਕਿਸੇ ਉੱਤੇ ਨਾ ਢ- ਘਰ ਨੂੰ ਢਾਹ ਲੱਗਦੀ ਵੀ ਉੱਥੋਂ ਅਸੀਂ ਕਰੇਟ ਤੇ ਖਾਲੀ ਤੋੜਿਆ, ਸਾਨੂੰ ਇਹਨਾਂ ਹੁਕਮ ਲਾਇਆ।
ਹੂੰ
ਅਸੀਂ ਲੈ ਕੇ ਇਹ ਕੱਲ ਅਸੀਂ ਸੱਤ ਵਜੇ ਤੱਕ ਕਰੀਬ ਪਹੁੰਚ ਗਏ, ਪਰ ਉਹ ਬੰਦਾ ਪਾੜ ਬਹੁਤ ਵੱਡਾ ਹੋ ਗਿਆ, ਮਤਲਬ ਉਹ ਨਹੀਂ ਸੀ ਆਪਣੇ ਮਤਲਬ ਅਹ, ਵੱਲ ਚ ਗੱਲ ਆਈ, ਮਤਲਬ ਬਹੁਤ ਵੱਡਾ ਪਾੜ ਹੋਣ ਕਾਰਨ।
ਜੀ। ਜੀ।
ਤੇ ਫਿਰ ਅਸੀਂ ਕੱਲ ਉੱਤੇ ਇੱਕ ਕੱਲ ਘਰ ਨੂੰ ਰੈਸਕਿਊ ਕਰਕੇ ਮਤਲਬ ਬਾਹਰ ਲੈ ਕੇ ਆਏ, ਤੇ ਅੱਜ ਵੀ ਮਤਲਬ ਇਹ ਦੋਵਾਂ ਘਰਾਂ ਦਾ ਸਮਾਨ ਆ, ਅਜੇ ਵੀ ਇੱਕ ਘਰ ਹੈਗਾ, ਉਹਨੂੰ ਉਹਦਾ ਸਮਾਨ ਅਸੀਂ ਲੈਣ ਜਾਣਾ ਵਾ।
ਜੀ। ਭਾਜੀ, ਜਿਨ੍ਹਾਂ ਨੂੰ ਰੈਸਕਿਊ ਕਰਕੇ ਲੈ ਕੇ ਆ ਰਹੇ ਹੋ, ਉਹ ਪਰਿਵਾਰ ਜਿਹੜੇ ਬੰਦੇ ਹੈਗੇ ਨੇ, ਉਹ ਕਿੱਦਾਂ ਸਰਵਾਈਵ ਕਰ ਰਹੇ ਨੇ, ਕਿੱਦਾਂ ਰਹਿ ਰਹੇ ਨੇ?
ਹਾਂਜੀ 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 ਉੱਥੇ ਹੀ ਬਹੁਤ ਔਖੀ ਕੰਡੀਸ਼ਨ ਆ ਜੀ।
ਉੱਥੇ ਜਾ ਕੇ ਸਮਾਨ ਹੀ ਆ ਗਿਆ, ਪਰਿਵਾਰ ਸਾਰੇ ਆ ਗਏ ਨੇ, ਸਮਾਨ ਚੱਕ ਲਿਆ।
ਉੱਥੇ ਦੇਖ ਕੇ ਇੱਕ ਰੋਣਾ ਆ ਰਿਹਾ ਜੀ ਵੀ। ਹਾਂਜੀ, ਸਮਾਨ ਚੱਕ ਲੈਂਦਾ ਸਾਰਾ। ਉੱਥੇ ਜੀ ਰੋਣਾ ਆਉਂਦਾ ਵੀ ਇੱਕ ਜਿਹੜਾ ਪਰਿਵਾਰ ਹੁੰਦਾ ਨਾ ਜੀ, ਉਹਦੇ ਨੇ ਬੱਚਿਆਂ ਦੀ ਤੇ ਆਪਦੀ ਖੁਦ ਦੀ ਕਮਾਈ ਲੱਗ ਜਾਂਦੀ ਘਰ ਬਣਾਉਣ ਦੇ ਵਿੱਚ, ਜਾਂ ਉਸਦਾ ਦਿਲ ਜਾਣਦਾ ਜਾਂ ਉਹ ਪਰਮਾਤਮਾ ਜਾਣਦੀ ਇਸ ਚੀਜ਼ ਨੂੰ ਵੀ ਮੇਰਾ ਘਰ ਜਾ ਰਿਹਾ।
ਤੁਸੀਂ ਜਿੱਦਾਂ ਹੁਣੇ ਜ਼ਿਕਰ ਕੀਤਾ ਕਿ ਦਿਲ ਰੋ ਰਿਹਾ ਹੈ, ਮੈਂ ਵੀ ਦੇਖ ਪਾ ਰਹੀ ਹਾਂ ਕਿ ਜਿੰਨਾ ਜਿੰਨਾ ਪਾਣੀ ਇੱਥੇ ਹੈਗਾ ਪੰਦਰਾਂ ਪੰਦਰਾਂ ਫੁੱਟ ਤੁਸੀਂ ਦੱਸ ਰਹੇ ਹੋ, ਵਾਕਈ ਵੇਖ ਕੇ ਦਿਲ ਜਿਹੜਾ ਹੈ ਉਹ ਇਕੱਠਾ ਹੋ ਰਿਹਾ ਕਿ ਕਿਸ ਤਰੀਕੇ ਨਾਲ ਪਰਿਵਾਰ ਜਿਹੜੇ ਆ ਉਹ ਆਪਣੇ ਘਰਾਂ ਨੂੰ ਛੱਡ ਕੇ ਇੱਥੋਂ ਬੇਘਰ ਹੋ ਕੇ ਜਾ ਚੁੱਕੇ ਨੇ। ਬਾਬਾ ਜੀ, ਤੁਸੀਂ ਸਵੇਰੇ ਆਉਂਦੇ ਹੋ, ਸ਼ਾਮੀ ਜਾਂਦੇ ਹੋ, ਤੁਸੀਂ ਸੇਵਾ ਕਰਦੇ ਹੋ, ਇਸ ਗੱਲ ਨੂੰ ਤਾਂ ਅਸੀਂ ਸਾਰੇ ਜਾਣੂ ਆ, ਉਹ ਵੀ ਕਈ ਸਾਲਾਂ ਤੋਂ।
ਛੱਤਾਂ ਤੇ ਬੈਠੇ ਨੇ।
ਤੁਹਾਡੀ ਸਿਹਤ ਠੀਕ ਹੈ? ਤੁਸੀਂ ਤਾਂ ਨਹੀਂ ਪ੍ਰਭਾਵਿਤ ਹੋ ਰਹੇ? ਕਿਉਂਕਿ ਮਾਨਸਿਕ ਤੌਰ ਤੇ ਤਾਂ ਆਫ ਕੋਰਸ ਪ੍ਰੈਸ਼ਰ ਹੈ ਹੀ ਹੈ।
ਹਾਂ, ਬੰਦਾ ਬਹੁਤ ਹਾਂ, ਦੇਖਿਆ ਆਵਾਜ਼
ਬੋਲ ਨਹੀਂ ਹੁੰਦਾ ਕਿਉਂਕਿ ਜਦੋਂ ਕਿਸ਼ਤੀ ਵਿੱਚ ਜਾਂਦੇ ਆ ਨਾ, ਉਹਦੀ ਆਵਾਜ਼ ਤੋਂ ਉੱਪਰ ਬੋਲਣਾ ਪੈਂਦਾ।
ਹਾਂਜੀ ਹਾਂਜੀ, ਉੱਚੀ ਬੋਲਦੇ।
ਉਹ ਰਗਾਂ ਬੈਠੀ ਹੈ ਜਿਹੜੀ ਹੈਗੀ, ਦਵਾਈ ਵੀ ਲੈਂਦੇ ਹਾਂ, ਪਰ ਅਜੇ ਤੱਕ ਜ਼ਿਆਦਾ।
ਨਹੀਂ ਬਾਬਾ ਜੀ, ਤੁਹਾਨੂੰ ਸਾਰੇ ਸਿੰਘ ਵੀਰਾਂ ਨੂੰ ਤੇ ਜਿਹੜੇ ਵੀ ਭਰਾ ਨਾਲ ਜੁੜੇ ਨੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦੀ ਪਰਮਾਤਮਾ ਇਸ ਮੁਸੀਬਤ ਤੋਂ ਸਾਰਿਆਂ ਨੂੰ ਬਾਹਰ ਕੱਢੇ। ਤੇ ਸਾਰਿਆਂ ਨੂੰ ਬੇਨਤੀ ਆ ਕਿ ਹਾਂ, ਵਾਕਈ ਦੇ ਵਿੱਚ ਹੁਣ ਸਾਰਾ ਕੁਝ ਭਰਪੂਰ ਮਾਤਰਾ ਦੇ ਵਿੱਚ ਹੈ, ਲੇਕਿਨ ਅਸਲ ਲੋੜ ਉਦੋਂ ਪਏਗੀ ਜਦੋਂ ਪਾਣੀ ਘਟ ਜਾਏਗਾ, ਜਦੋਂ ਘਰਾਂ ਦੇ ਹਾਲਾਤ ਦੇਖੇ ਜਾਣਗੇ, ਕਿੰਨਾ ਨੁਕਸਾਨ ਹੋਇਆ, ਉਦੋਂ ਤੁਸੀਂ ਮਦਦ ਮਦਦ ਕਰਨ ਲਈ ਜ਼ਰੂਰ ਆਣਾ। ਇਹ ਸਾਡਾ punjab ਹੈ ਤੇ ਇਹ ਸਾਡਾ ਅਸੀਂ punjab ਦੇ ਹਾਂ, ਇਹ ਗੱਲ ਸਾਨੂੰ ਕਦੀ ਨਹੀਂ ਭੁੱਲਣੀ ਚਾਹੀਦੀ। ਮੈਮ, ਮੈਂ ਤੁਹਾਡੇ ਕੋਲੋਂ ਵੀ ਚਾਹਾਂਗੀ, ਤੁਸੀਂ ਅੱਜ ਵਿਜ਼ਿਟ ਕਰਨ ਆਏ ਹੋ, ਤੁਹਾਡੇ ਕੀ ਇਸ ਟਾਈਮ ਜਜ਼ਬਾਤ ਨੇ ਸਾਰਾ ਮਾਹੌਲ ਦੇਖ?
ਜਜ਼ਬਾਤ ਹੈ ਕਿ ਹੁਣ ਹੱਥ ਪੈਰ ਮੇਰੇ ਕੰਬ ਰਹੇ ਨੇ ਕਿ ਜਦ ਤਾਂ ਸੁਣਦੇ ਆ ਕਿ ਹਜੇ ਵੀ ਪਿੱਛੇ ਲੋਕ ਬੈਠੇ ਨੇ ਘਰਾਂ 'ਚ। ਆਪਾਂ ਟੀਵੀਆਂ 'ਚ ਦੇਖਦੇ ਹਾਂ ਜਿੱਦਾਂ ਇਹ ਕਹਿ ਰਹੇ ਨੇ ਲੋਕ ਆ ਕੇ ਇੱਥੇ ਪਿਕਨਿਕ ਮਨਾਉਂਦੇ ਨੇ, ਫੋਟੋਆਂ ਖਿੱਚਦੇ ਨੇ। ਉਹ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਕਰੋ। ਤੁਸੀਂ ਬੜੇ ਐਕਟਰ ਹੋ, ਸੈਲੈਬ੍ਰਿਟੀ ਹੋ, ਨੇਤਾ ਹੋ, ਉਹ ਕਰਨ ਦਾ ਟਾਈਮ ਨਹੀਂ ਹੈਗਾ। ਤੁਸੀਂ ਅਸੀਂ ਬਹੁਤ ਦਿਨਾਂ ਬਾਅਦ ਇੱਥੇ ਆਏ ਹਾਂ ਕਿਉਂਕਿ ਦੇਖ ਦੇਖ ਕੇ ਦੇਖ ਦੇਖ ਕੇ ਆਉਂਦਾ ਵੀ ਇਹ ਨਾ ਲੱਗੇ ਵੀ ਇਹ ਵੀ ਮੂਵੀਆਂ ਬਣਾਉਣ ਆਏ ਨੇ। ਪਰ ਬਾਬਾ ਜੀ ਨੂੰ ਮਿਲ ਕੇ ਆ ਸਾਰੀ ਸੰਗਤ ਨੂੰ ਮਿਲ ਕੇ ਮੈਨੂੰ ਬਹੁਤ ਚੰਗਾ ਲੱਗਾ। ਇੰਨੀ ਮਿਹਨਤ ਕਰ ਰਹੇ ਨੇ, ਪਰ ਪਲੀਜ਼ ਜੇ ਕਰਨੀ ਹੈ ਮਿਹਨਤ, ਥੋੜ੍ਹਾ ਇਹਨਾਂ ਨੂੰ ਪੁੱਛ ਕੇ ਫੋਨ ਕਰਕੇ ਸਮਾਨ ਲੈ ਕੇ ਆਓ।
ਹਾਂ,
ਉੱਦਾਂ ਹੀ ਰਾਸ਼ਨ ਨਾ ਲਿਆਈ ਜਾਓ, ਰਾਸ਼ਨ ਦੀ ਲੋੜ ਨਹੀਂ ਹੈਗੀ। ਪਾਣੀ ਉਤਰੂਗਾ ਫਿਰ ਇਹਨਾਂ ਨੂੰ ਜਿਹੜੀ ਅਸਲੀ ਜ਼ਰੂਰਤ ਦੀ ਲੋੜ ਹੈਗੀ ਹੈ ਉਹਦੇ ਵਾਸਤੇ ਖੜੋ ਇਕੱਠੇ ਹੋ ਕੇ। ਜਿਹੜੇ ਪੈਸੇ ਹੁਣ ਤੁਸੀਂ ਲਾ ਰਹੇ ਹੋ ਉਹ ਜੋੜੋ, ਤੇ ਬਾਅਦ ਚੋਂ ਆ ਕੇ ਜੋ ਕਹਿ ਰਹੇ ਨੇ ਟਰੈਕਟਰਾਂ ਦੀ ਲੋੜ ਹੈ, ਟਰੋਲੀਆਂ ਦੀ ਲੋੜ ਹੈ, ਉਹਦੀ ਮਦਦ ਕਰੋ। ਤੇ ਪਲੀਜ਼ ਉੱਦਾਂ ਹੀ ਰਾਸ਼ਨ ਨਾ ਭੇਜੀ ਜਾਓ ਜਿਹੜਾ ਕਿ ਵੇਸਟ ਹੋ ਰਿਹਾ। ਰੋਜ਼ ਮੂਵੀਆਂ ਦੇਖ ਰਹੇ ਆ ਕਿੰਨਾ ਕਿੰਨਾ ਲੰਗਰ ਵੇਸਟ ਹੋ ਰਿਹਾ, ਉਹਦੀ ਲੋੜ ਨਹੀਂ ਹੈਗੀ। ਸੋ ਬਾਕੀ ਬਾਬਾ ਜੀ ਤੋਂ ਪੁੱਛ ਲਓ, ਇਹਨਾਂ ਨਾਲ ਇਹਨਾਂ ਦਾ ਫੋਨ ਨੰਬਰ ਲੈ ਲਓ। ਇਸ ਪਿੰਡ ਨੂੰ ਬਹੁਤ ਲੋੜ ਹੈ, ਜਿਹੜੇ ਲੋਕ ਹਜੇ ਵੀ ਪਿੱਛੇ ਬੈਠੇ ਨੇ, ਪਲੀਜ਼ ਉਹਨਾਂ ਦੀ ਮਦਦ ਕਰੋ।
ਬਹੁਤ ਸ਼ੁਕਰੀਆ ਬਾਬਾ ਜੀ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਬਲ ਬਖਸ਼ੇ। Thank you.